ਉਹ ਹੋਰ ਪਾਜ ਨੇ ਲਾਲ ਮਾਰਤੇ ਬੜੇ ਇਸ਼ਕ ਦੇ ਚਰਚੇ, ਹੋਰ ਪਾਜ ਨੇ ਲਾਲ ਮਾਰਤੇ ਬੜੇ ਇਸ਼ਕ ਦੇ ਚਰਚੇ। ਉਹ ਮੱਲੀ ਦਾਸ ਦੇ ਕਰਦੇ ਟੱਕਰੇ ਸਿਰ ਤੇ ਆਰਾ ਧਰ ਕੇ,
ਦਰਿਆ ਦੇ ਕਰਦੇ ਟੱਕਰੇ ਸਿਰ ਤੇ ਆਰਾ ਕਰਕੇ।
ਉਹ ਗੰਗਾ ਦੇ ਅੰਦਰ ਪਾਪ ਲੈ ਕੇ ਲੱਗ ਲੱਗ ਰੋਤੇ।
ਇਹ ਪਰਵਾਈਆਂ ਤੇਰੀਆਂ ਬਾਬਾ ਤੂੰ ਆ ਬੇਪਰਵਾਹ, ਪਰਵਾਈਆਂ ਤੇਰੀਆਂ ਨੇ ਬਾਬਾ ਬੇਪਰਵਾਹ,
ਬੇਪਰਵਾਹੀਆਂ ਤੇਰੀਆਂ ਬਾਬਾ ਤੂੰ ਆ ਬੇਪਰਵਾਹ, ਅੱਜ ਤੂੰ ਆ ਬੇਪਰਵਾਹ, ਅੱਜ ਤੂੰ ਆ ਬੇਪਰਵਾਹ।
ਬੱਚੇ ਕਿੰਨੇ ਸੇਠ ਜੀ? ਦੋ ਹੈ, ਇੱਕ ਬੇਟਾ ਦੂਜਾ ਬੇਟਾ। ਮੈਂ ਵੀ ਉਹੀ ਕਿਹਾ, ਇੱਕ ਬੇਟਾ ਦੂਜਾ ਬੇਟਾ, ਆਹੀ ਗੱਲ ਕੀ ਹੈ ਨਾ, ਦੋ ਬੇਟੇ ਆ। ਕੰਮ ਕੀ ਕਰਦੇ ਹੋ? ਪੁਲਿਸ 'ਚ ਹੈ। ਅੱਛਾ, ਦੂਜਾ ਕਿਹੜੀ ਕੰਪਨੀ 'ਚ? ਦਿੱਲੀ। ਹੁਣ ਇੱਕ ਥੋੜੀ ਜਿਹੀ ਤੁਹਾਨੂੰ ਨਿਸ਼ਾਨੀ ਲੈਣਾ, ਵੈਸੇ ਹੀ ਪੁੱਛਣਾ, ਜਿਵੇਂ ਆਪਾਂ ਕੋਈ ਆਰ ਤੇ ਨਾਮ ਕਹਿ ਦਈਏ ਜਾਂ ਏ ਤੇ ਨਾਮ ਕਹਿ ਦਈਏ, ਤੁਹਾਡੇ ਪਰਿਵਾਰ 'ਚ ਤੇ ਤੁਹਾਡੇ ਰਿਲੇਸ਼ਨ 'ਚ, ਆਰ ਤੇ ਹੋਵੇ ਜਾਂ ਏ ਤੇ ਹੋਵੇ। ਏ ਤੇ ਤੁਹਾਡਾ ਬ੍ਰਦਰ ਹੈ, ਤੁਹਾਡੇ ਵੀ ਭਰਾ ਦਾ ਨਾਂ ਹੈ, ਤੁਹਾਡੇ ਵੀ ਭਰਾ ਦਾ ਨਾਂ ਹੈ। ਤੁਹਾਡੇ ਭਰਾ ਦਾ ਨਾਂ ਕੀ ਹੈ? ਅਸ਼ੋਕ ਕੁਮਾਰ। ਤੁਹਾਡੇ ਅਸ਼ੋਕ ਕੁਮਾਰ ਹੈ। ਚੱਲ ਬਾਬਾ।
ਪੀਰਾਂ ਵਿੱਚੋਂ ਪੀਰ ਪੀਰਾਂ ਪੀਰ ਕੋਟਲੇ ਵਾਲਾ,
ਪੀਰਾਂ ਵਿੱਚੋਂ ਪੀਰ ਸੁਣੀ ਦਾ ਪੀਰ ਕੋਟਲੇ ਵਾਲਾ,
ਆਇਆ ਉਹਦੇ ਗੱਲਾਂ ਨੂੰ ਰਾਜ ਕਵਾ ਕੇ ਬੈਠੇ ਫੇਰਦਾ ਮਾਲਾ।
ਓਏ ਆਉਂਦੇ ਜਾਂਦੇ ਨੂੰ ਪਿਆਰ ਕਮਾਉਂਦਾ ਘੱਟ ਫੇਰਦਾ ਮਾਲਾ।
ਉਹ ਤੂੰ ਮੇਰੇ ਕਰਮੇ ਦਾ ਤੇਰੀ ਰੱਖੀ ਖੈਰ ਖੁਦਾ।
ਇਹ ਪਰਵਾਈਆਂ ਇਹ ਪਰਵਾਈਆਂ ਇਹ ਪਰਵਾਈਆਂ ਤੇਰੀਆਂ ਮੇਰਾ ਬਾਬਾ ਬੇਪਰਵਾਹ, ਇਹ ਪਰਵਾਈਆਂ ਤੇਰੀਆਂ ਬਾਬਾ ਤੂੰ ਆ ਬੇਪਰਵਾਹ।
ਬਾਬੇ ਦੀ ਕਿਰਪਾ ਨਾਲ ਸੋਡਾ ਬੇੜਾ ਬੰਨੇ ਦਾ ਲੱਗਣਾ ਹੀ ਲੱਗਣਾ ਸੀ, ਠੀਕ ਹੈ। ਆਹ ਜਿਹੜਾ ਅਸ਼ੋਕ ਦਾ ਪੁੱਛਿਆ, ਬਾਬਾ ਕਹਿੰਦਾ ਮੈਂ ਇਹਦੀ ਹਾਜ਼ਰੀ ਵੀ ਮਨਜ਼ੂਰ ਕਰਨੀ, ਮੈਂ ਨਹੀਂ ਜਾਣਦਾ ਕੌਣ ਆ, ਠੀਕ ਹੈ। ਬਾਬਾ ਤੁਹਾਡੇ ਨਾਲ ਇਹਨਾਂ ਨੂੰ ਵੀ ਫਲ ਦਊਗਾ, ਮੈਨੂੰ ਨਹੀਂ ਪਤਾ ਇਹ ਕੀ ਕੰਮ ਕਰਦੇ ਆ, ਠੀਕ ਹੈ। ਹੁਣ ਮੈਨੂੰ ਇੱਕ ਥੋੜਾ ਜਿਹਾ ਐਂ ਦੱਸ ਦਿਓ, ਕੋਈ ਮੋਹਿਤ ਜਾਂ ਰੋਹਿਤ ਨਾਮ ਕਦੇ ਸੁਣਿਆ? ਬੇਟੇ ਦਾ ਸਾਲਾ। ਚੱਲ ਬਾਬਾ ਆ ਗਈ ਗੱਡੀ ਲੈਣ ਦੇ।
ਉਹ ਕੌਣ ਤੇਰੀ ਦੇ ਪੈਣ ਹਲਾਰੇ ਕਰਦੇ ਪਾਸ ਸਾਰੇ,
ਕੌਣ ਦੇ ਪੈਨ ਹਲਾਰੇ
ਉਹ ਪੀਰ ਕੋਟਲੇ ਵਾਲਿਆ ਬਾਬਾ ਲੱਗਦੇ ਨੇ ਬੋਲ ਪਿਆਰੇ।
ਕੋਟਲੇ ਵਾਲਿਆ ਬਾਬਾ ਲੱਗਦੇ ਬੋਲ ਪਿਆਰੇ।
ਤੂੰ ਮੇਰੇ ਕਲਮੇ ਨਾਲ ਜਿਹੜੀ ਰੱਖੀ ਖੈਰ ਖੁਦਾ।
ਆਹ ਚਲੋ ਠੀਕ ਹੈ ਸੇਠ, ਇੱਥੇ ਗੱਲ ਰੱਖੀਂਗੇ ਨਾ, ਮੈਂ ਦੱਸ ਦੂੰ ਜਦੋਂ ਇੰਨਾ ਕੁ ਪੁੱਛ ਸਕਦਾ ਹਨਾ, ਮਾਲਕ ਦੀ ਕਿਰਪਾ ਨਾਲ ਇੰਨਾ ਕੁ ਪੁੱਛ ਸਕਦਾ ਮੈਂ, ਤੂੰ ਸਭ ਕੁਝ ਦੱਸ ਸਕਦਾ। ਠੀਕ ਹੈ। ਇੱਕ ਤਾਂ ਇਹ ਨੌਲੇਜ ਦੇ ਵਿੱਚ ਰੱਖੀ ਵੀ ਕੀ ਚੀਜ਼ ਆ, ਕੌਣ ਹੈ, ਤੂੰ ਜਾਣਦਾ ਮੈਂ ਨਹੀਂ ਜਾਣਦਾ, ਮੈਂ ਤਾਂ ਬਾਬੇ ਦੀ ਕਿਰਪਾ ਨਾਲ ਗੱਪ ਮਾਰੂ, ਸੱਚ ਹੀ ਨਹੀਂ ਕਰਨਾ, ਪਿੰਡ ਦਾ ਕੰਮ ਹੈ। ਠੀਕ ਹੈ। ਨਹੀਂ ਜਦੋਂ ਮੈਂ ਤੈਨੂੰ ਆਹ ਗੱਲਾਂ ਦੱਸ ਸਕਦਾ, ਦੱਸਣ ਨੂੰ ਮੇਰੇ ਲਈ ਬਾਹਲੀ ਵੱਡੀ ਗੱਲ ਹੈ, ਜਿਹਨਾਂ ਚ ਗੁਰੂ ਮਹਾਰਾਜ ਬੈਠੇ। ਠੀਕ ਹੈ। ਇੱਕ ਤਾਂ ਆਹ ਚੀਜ਼ ਨੌਲੇਜ 'ਚ ਰੱਖ, ਇੱਕ ਚੀਜ਼ ਹੋਰ ਲੈ ਮੈਂ ਹਰ ਤਾਂ ਦੇਖਾਂ ਫਿਰ ਹੈਂ। ਚੱਲ ਬਾਬਾ,
ਪੜਨਾ ਰਹਿੰਦੀ ਪੜਨਾ ਰਹਿੰਦੀ ਵਿੱਚ ਬਾਗਾਂ ਦੇ ਮਾਦੇਰੀਆਂ ਪੀਰਾਂ ਵੇ
ਲਾਵਾਂ ਤੇਰੇ ਮਹਿੰਦੀ ਮੇਰਿਆ ਪੀਰਾ ਵੇ, ਲਾਵਾਂ ਤੇਰੇ ਮਹਿੰਦੀ,
ਹੁਣ ਆਇਆ ਬੰਗਾ ਪੀਰਿਆ,
ਲਾਵਾਂ ਤੇਰੇ ਮਹਿੰਦੀ,
ਆ ਜਾ ਵੇ ਜਾਦੂ ਗੋਰਿਆ।
ਲਾਵਾਂ ਤੇਰੇ ਮਹਿੰਦੀ, ਤੇਰੇ ਤੇ ਹੱਥਾਂ ਚੜਾਈ ਬੱਗੀਆਂ ਬਣ
ਮਾਦੇਰੀਆਂ ਪੀਰਾਂ ਵੇ
ਲਾਵਾਂ ਤੇਰੇ ਮਹਿੰਦੀ,
ਓਏ ਆਇਆ ਬੰਗਾ ਪੀਰਿਆ।
ਲਾਵਾਂ ਤੇਰੇ।
ਗੱਲਾਂ ਹਾਂ ਤੇ ਨਾ, ਉਹ ਮੈਂ ਦੱਸੂ ਵੀ ਕੌਣ ਆ, ਕੀ ਲੱਗਦਾ, ਉਹ ਮੈਂ ਦੱਸੂ। ਤੁਸੀਂ ਧਿਆਨ ਚ ਕਰੋ, ਹਾਂ ਤੇ ਨਾ। ਜੇ ਤੁਸੀਂ ਮੈਨੂੰ ਦੱਸੋਗੇ ਫਿਰ ਮੈਨੂੰ ਸਿਰ ਮਾਰੇ ਦਾ ਕੀ ਫਾਇਦਾ? ਜੇ ਤੁਸੀਂ ਸੋਨੂੰ ਪੁੱਛ ਕੇ ਮੈਂ ਸੋਨੂੰ ਦੱਸਣਾ, ਐਵੇਂ ਮੈਂ ਬਿਮਾਰ ਹੋ ਕੇ ਖੇਡੀ ਜਾਂਦਾ, ਉਹ ਮੈਨੂੰ ਪੁੱਛ ਲਓ ਵੀ ਕੌਣ ਹੈ, ਉਹ ਦੱਸ ਦੱਸ ਹੈ ਪੱਕੀ ਗੱਲ ਹੈ। ਚੱਲ ਬਾਬਾ
ਆਂਗੜੇ ਵਾਲੀ ਚੋਂ ਤੋੜ ਲਿਆਵਾਂ, ਆ ਤੋੜ ਤੋੜ ਕੇ ਕੁੰਡੇ ਪਾਵਾਂ, ਉਹ ਤੋੜ ਤੋੜ ਕੇ ਕੁੰਡੇ ਪਾਵਾਂ, ਉਹ ਰਗੜ ਰਗੜ ਕੇ ਹੱਥਾਂ ਚ ਲਾਵਾਂ, ਬੱਗੀਆਂ ਬਣ ਬਣ ਲੈਂਦੀ।
ਤੇਰੇ ਵਾਲੀ ਤੋਂ ਤੋੜ ਕੇ ਲਿਆ, ਤੋੜ ਤੋੜ ਕੇ ਝੁੰਡੇ ਪਾਵਾਂ, ਤੋੜ ਤੋੜ ਕੇ ਝੁੰਡੇ ਪਾਵਾਂ। ਮੈਂ ਮੇਰਿਆ ਪੀਰਾ ਵੇ, ਲਾਵਾਂ ਤੇਰੇ ਮਹਿੰਦੀ,
ਆ ਜਾਵੇ ਬੰਗਾ ਪੀਰਿਆ,
ਲਾਵਾਂ ਤੇਰੇ ਮਹਿੰਦੀ,
ਓਏ ਆ ਜਾ ਜਾਦੂ ਗੋਰਿਆ,
ਲਾਵਾਂ ਤੇਰੇ ਮਹਿੰਦੀ, ਆ ਜਾਵੇ ਤੂੰ ਗੋਰਿਆ
ਲਾਵਾਂ ਤੇਰੇ ਮੈਂ।
ਮਹਿੰਦੀ।
ਆ ਚਲੇ ਆਈ ਜੇ ਖੁਸ਼ੀ ਹੈ ਨਾ, ਹੈ ਠੀਕ ਹੈ। ਮੈਂ ਤੁਹਾਨੂੰ ਦੱਸ ਦੂੰ, ਟੈਨਸ਼ਨ ਨਾ ਲੈ ਭੈਣ ਮੇਰੀ। ਮੈਂ ਤਾਂ ਇੱਕ ਅੜਚਨ ਦੇਖਣੀ ਸੀ, ਦਿੱਕਤ ਦੇਖਣੀ ਸੀ। ਮੈਂ ਤੁਹਾਡੇ ਕਿਤੇ ਘਰੇ ਨਹੀਂ ਗਿਆ, ਮੈਂ ਤੁਹਾਡੇ ਰਿਸ਼ਤੇਦਾਰੀ ਚ ਨਹੀਂ ਗਿਆ, ਆਈਆਂ ਜਿਵੇਂ ਦੱਸਿਆ ਹਨਾ। ਹੁਣ ਇਹਦਾ ਹੱਲ ਕਰਦੇ ਵੀ ਜਿੱਧਰੋਂ ਚੀਜ਼ ਉੱਧਰ ਹੀ ਜਾਵੇ, ਤੁਹਾਡਾ ਕਮਾਈ ਚ ਬਰਕਤ ਵਧੇ। ਆਹੀ ਗੱਲ ਆ ਹਨਾ। ਮੈਂ ਤੈਨੂੰ ਅੜਚਨ ਦੱਸ ਰਿਹਾ, ਅੜਚਨ ਉਹਨਾਂ ਦੀ ਅੜਚਨ ਉਧਰ ਹੀ ਆ ਗਈ। ਆਹੀ ਗੱਲ ਆ, ਮੈਨੂੰ ਜਾਣ ਦੇਣਾ ਨਹੀਂ। ਮੈਨੂੰ ਬਾਬੇ ਨੇ ਅੜਚਨ ਦੱਸਤੀ ਵੀ ਉਧਰੋਂ ਅੜਚਨ ਗੁੜੀਆ ਤੇ ਪੈਂਦੀ ਆ। ਠੀਕ ਹੈ। ਮੁੰਡਾ ਵਿਆਹਿਆ, ਦੋਨੇ ਵਿਆਹੇ ਆ, ਦੋਨਾਂ ਕੋਲ ਬੱਚੇ ਕੀ ਆ? ਬੱਚੇ ਛੋਟੇ ਕੋਲੇ ਮੁੰਡੇ ਦੀ ਇੱਛਾ, ਮਾਲਕ ਤੁਹਾਨੂੰ ਮੁੰਡਾ ਦੇ ਦੇ, ਫਿਰ ਸਹੀ ਹੈ। ਹੈਂ, ਦੀਵਾਨ ਦੇ ਦੋਗੇ? ਮੈਂ ਤਾਂ ਜਿਹੜੀ ਗੱਲ ਮੈਂ ਕਹਿੰਦਾ ਉਹ ਤੇ ਆ ਜਾ। ਨਾਲੇ ਤਾਂ ਬਿਮਾਰੀ ਦੂਰ ਕਰਾਂਗੇ, ਨਾਲੇ ਬਾਬੇ ਤੋਂ ਪੁੱਤ ਦਵਾਵਾਂਗੇ। ਉਹ ਬਾਬਾ ਜੀ ਉਹ ਬੈਠੇ ਆ ਫਿਰ, ਬਾਬਾ ਭੂਸ਼ਣ ਬੈਠਾ। ਜਿੰਨੇ ਟਾਈਮ ਚ ਨਹੀਂ ਇਹਨਾਂ ਨੇ ਕਹਿੰਦਾ ਉਨੇ ਟਾਈਮ ਚ ਨਹੀਂ ਹੋ ਜੂ ਮਾਤਾ, ਠੀਕ ਹੈ। ਪਰ ਜਿਹੜੀ ਅੜਚਨ ਆ ਥੋੜੀ ਜਿਹੀ, ਇਹਨੂੰ ਪਰੇ ਕਰ। ਬਾਬੇ ਦੀ ਕਿਰਪਾ ਨਾਲ ਝੋਲੀ 'ਚ ਫਲ ਪਵਾ ਇੱਕ ਸਾਲ ਤੋਂ ਪਹਿਲਾਂ ਮੁੰਡਾ। ਹੋਰ ਦੱਸ, ਠੀਕ ਹੈ? ਫਲ ਪਵਾ ਕੇ ਇੱਕ ਸਾਲ ਤੋਂ ਪਹਿਲਾਂ ਪਹਿਲਾਂ ਮੁੰਡਾ, ਫਿਰ ਤਾਂ ਸਹੀ ਆ। ਤੁਹਾਡੀ ਕਮਾਈ 'ਚ ਪੈ ਜੇ ਬਰਕਤ, ਵੱਡੀ ਨੂੰਹ ਹੋ ਜੇ ਸੈੱਟ, ਸਰੀਰ ਤੇ ਨਾ ਪਵੇ ਦਿੱਕਤ, ਅੜਚਨ ਨਾ ਮੁੜ ਕੇ ਆਵੇ, ਫਿਰ ਠੀਕ ਹੈ। ਠੀਕ ਹੈ। ਇੱਕ ਉਦੋਂ ਪਹਿਲਾਂ ਕੜਾਂਗਾ ਪਵਾ ਲਓਗੇ, ਕੜਾਂਗਾ ਪਵਾ ਲਓਗੇ ਉਦੋਂ ਪਹਿਲਾਂ, ਠੀਕ ਹੈ, ਕਰਵਾ ਲਓਗੇ। ਤੁਹਾਨੂੰ ਬਹਿ ਕੇ ਇੱਕ ਸੇਵਾ ਲਾਊਂਗਾ, ਉਹ ਸੇਵਾ ਕਰ ਦਿਓ। ਦਿਨ ਦੁੱਗਣੀ ਰਾਤ ਚੌਗਣੀ। ਅੱਜ ਦੇ ਦਿਮਾਗ 'ਚੋਂ ਤੁਹਾਡੇ ਤਿੰਨ ਕੰਮ ਹੋਣਗੇ, ਇੱਕ ਛੱਡ, ਫਿਰ ਠੀਕ ਹੈ, ਇੱਕ ਛੱਡ। ਬਾਬੇ ਦੀ ਕਿਰਪਾ ਨਾਲ ਤੁਹਾਡੇ ਤਿੰਨ ਕੰਮ ਹੋਣਗੇ। ਜਿਹੜੀ ਆ ਤੁਹਾਨੂੰ ਗੱਲ ਦੱਸੀ ਆ, ਦੋਨੇ ਜੀਆਂ ਦੇ ਆਪਦੇ ਕੋਲ ਰੱਖਣੀ ਆ, ਨਾ ਮੁੰਡੇ ਕੋਲੇ ਕਰਨੀ, ਨਾ ਕੁੜੀ ਕੋਲੇ ਕਰਨੀ ਆ, ਨਾ ਕੋਈ ਭੈਣ ਭਾਈ ਕੋਲੇ ਕਰਨੀ। ਆਹ ਜਿਹੜੀ ਗੱਲ ਆ ਆਪਦੇ 'ਚ ਹੀ ਰੱਖਣੀ ਆ। ਇਹਦਾ ਤੀਜਾ ਮੈਨੂੰ ਪਤਾ, ਚੌਥਾ ਬਾਬੇ ਨੂੰ ਪਤਾ, ਠੀਕ ਹੈ। ਆਹ ਗੱਲ ਕੋਲੇ ਰੱਖਣੀ ਆ, ਅੱਜ ਤੋਂ ਦੂਰ, ਠੀਕ ਹੈ। ਇਹਨਾਂ ਨੂੰ ਦੇਖੋ ਸੌ ਰੁਪਏ ਮੱਥਾ ਤੇ ਬਹਿ ਜਾਓ। ਚੱਲ ਬਾਬਾ।